ਅ, ਮਿੰਟੂ ਜੀ, ਆਪਾਂ ਗੱਲ ਕਰ ਰਹੇ ਸੀਗੇ ਕੇਜਰੀਵਾਲ ਸਾਹਿਬ ਹੋਰਾਂ ਦੀ, ਮੈਂ ਉੱਥੇ ਜੀ ਥੋੜ੍ਹਾ ਜਿਹਾ ਜੋੜ ਕੇ ਰੱਖਦਾ। ਉਹ ਕੀ ਦੇ ਕੇ ਗਏ, ਕੀ ਨਹੀਂ ਦੇ ਕੇ ਗਏ, ਉਹ ਤੇ ਗੱਲ ਹੋ ਗਈ ਹੈ, ਪਰ ਇੱਕ ਗੱਲ ਜ਼ਰੂਰ ਹੈ ਕਿ ਪੰਜਾਬ ਵਾਲੇ ਕੋਸ਼ਿਸ਼ ਜ਼ਰੂਰ ਕਰ ਰਹੇ ਆ ਕਿ ਕੇਂਦਰ ਦੀ ਟੀਮ ਤੋਂ ਮੁਆਵਜ਼ਾ ਵਧਾਉਣ ਵਾਸਤੇ ਅਸੀਂ ਜ਼ੋਰ ਲਾਈਏ। ਮੁਆਵਜ਼ਾ ਜਿਵੇਂ ਤੁਸੀਂ ਪਹਿਲਾਂ ਦੱਸਿਆ ਸੀ ਕਿ ਬਹੁਤ ਥੋੜ੍ਹਾ ਹੁੰਦਾ ਹੈ, ਤਾਂ ਹੁਣ ਇਹ ਕਹਿ ਰਹੇ ਕਿ ਪੰਜਾਹ ਹਜ਼ਾਰ ਮੁਆਵਜ਼ਾ ਤੇ ਜਿਹੜੀਆਂ ਕੋਈ ਮੌਤਾਂ ਹੋਈਆਂ ਨੇ ਉਹਨਾਂ ਵਾਸਤੇ ਵੀ ਥੋੜ੍ਹਾ ਜਿਹਾ ਵਧਾਇਆ ਜਾਵੇ। ਕੋਈ ਇਸ ਤਰ੍ਹਾਂ ਦਾ ਚੱਲ ਰਹੀ ਹੈ ਕੋਸ਼ਿਸ਼ ਜਾਂ ਇਹਦਾ ਕੋਈ ਫਾਇਦਾ ਵੀ ਆਪਾਂ ਨੂੰ ਹੋਣ ਵਾਲਾ?
ਨਹੀਂ, ਕੇਂਦਰੀ ਟੀਮਾਂ ਜਦੋਂ ਆਉਣਗੀਆਂ, ਜਿਹੜੀਆਂ ਕਿ ਮੇਰੇ ਖਿਆਲ ਦੇ ਨਾਲ ਪੁੱਜੀਆਂ ਵੀ ਨੇ, ਤਾਂ ਪੰਜਾਬ ਸਰਕਾਰ ਦਾ ਯਤਨ ਤੇ ਹੋਏਗਾ ਨਾ।
ਜੀ, ਹੂੰ
ਦੇਖੋ, ਮਾਨ ਸਾਹਿਬ ਨੇ ਬਿਆਨ ਕੋਈ ਗਲਤ ਨਹੀਂ ਸੀ ਦਿੱਤਾ,
ਹੂੰ
ਠੀਕ ਹੈ ਨਾ ਜੀ, ਕਿ ਬਈ ਮੁਰਗੀਆਂ ਦਾ ਜਾਂ ਬੱਕਰੀਆਂ ਦਾ ਇਹ ਮੁਆਵਜ਼ਾ ਦੇਊਂਗਾ। ਅਸਲ 'ਚ ਹੁੰਦਾ ਕੀ ਹੈ ਕਿ ਜਿੱਦਾਂ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ ਕਿਸੇ ਕੁਦਰਤੀ ਵਿਪਤਾ ਕਰਕੇ, ਨੋਰਮਸ ਦੇ ਤਹਿਤ ਸ਼ਾਇਦ ਚਾਰ ਲੱਖ ਰੁਪਈਆ ਮੁਆਵਜ਼ਾ ਦਿੱਤਾ ਜਾ ਸਕਦਾ ਹੈ।
ਹੂੰ ਜੀ।
ਪੰਜਾਬ ਡਿਮਾਂਡ ਕਰਦਾ ਹੈ ਕਿ ਇਹਨੂੰ ਵਧਾਓ, ਅੱਠ ਕਰੋ ਜਾਂ ਦਸ ਕਰੋ ਜਿੰਨਾ।
ਹੂੰ
ਇਸੇ ਤਰ੍ਹਾਂ ਜਿਵੇਂ ਦੁਧਾਰੂ ਦੁਧਾਰੂ ਕਹਿੰਦੇ ਆ, ਜਿਵੇਂ ਆਪਣਾ ਮੰਨ ਲਓ ਘਰ ਦੇ ਵਿੱਚ ਮਾਲ ਡੰਗਰ ਆ, ਮੱਝ ਆ ਕੋਈ ਦੁੱਧ ਦਿੰਦੀ, ਉਹ ਵੀ ਰੁਜ਼ਗਾਰ ਹੁੰਦੀ ਹੈ ਨਾ ਕਿਸੇ ਦਾ, ਤਾਂ ਉਹ ਜੇ ਮੰਨ ਲਓ ਮਰ ਜਾਂਦੀ ਹੈ ਮੱਝ, ਤਾਂ ਇਹ ਸ਼ਾਇਦ ਤੀਹ ਪੈਂਤੀ ਦਿੰਦੇ ਨੇ ਨੋਰਮਸ ਦੇ ਤਹਿਤ।
ਹੂੰ ਜੀ, ਦੁੱਧ ਦੇਣ ਵਾਲਾ ਪਸ਼ੂ ਜਿਹੜਾ ਜੀ ਹੂੰ
ਤਾਂ ਅੱਜ ਤੁਹਾਨੂੰ ਪਤਾ ਕੋਈ ਵੀ ਕਿਸੇ ਦੀ ਮੱਝ ਮਰ ਜਾਵੇ ਦੁੱਧ ਦੇਣ ਵਾਲੀ, ਤੇ ਉਹ ਲੱਖ ਤੋਂ ਘੱਟ ਤੇ ਚੰਗੀ ਝੋਟੀ ਮੱਝ ਹੈ ਹੀ ਨਹੀਂ ਹੈ ਜੀ।
ਹੂੰ ਜੀ ਬਿਲਕੁਲ।
ਤਾਂ ਉਹਦਾ ਮੁਆਵਜ਼ਾ ਵੀ ਵਧਾਉਣਾ ਚਾਹੀਦਾ ਕਾਇਦੇ ਮੁਤਾਬਕ।
ਹੂੰ
ਇੱਦਾਂ ਹੀ ਬੱਕਰੀ ਆ, ਬੱਕਰੀ ਦਾ ਮੁਆਵਜ਼ਾ ਵੀ ਕੁਝ ਕੁ ਸੌ ਰੁਪਈਏ ਆ, ਠੀਕ ਹੈ ਨਾ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਮਾਨ ਨੇ ਜਿਹੜੀ ਗੱਲ ਕਹੀ ਸੀਗੀ ਉਹ ਕਹੀ ਤੇ ਇਸੇ ਸੰਦਰਭ 'ਚ, ਪਰ ਬਣ ਇੱਕ ਮਜ਼ਾਕ ਗਿਆ, ਕਿਉਂਕਿ ਉਹਨਾਂ ਨੂੰ ਆਪਣੀ ਗੱਲ ਜਿਹੜੀ ਹੈ ਨਾ ਉਹਦੀ ਸਹੀ ਢੰਗ ਨਾਲ ਵਿਆਖਿਆ ਹੀ ਨਹੀਂ ਕਰਨੀ ਆਈ, ਠੀਕ ਹੈ ਨਾ ਜੀ, ਕਿਉਂਕਿ ਉਹ ਸਾਰਾ ਕੁਝ ਕਾਇਦੇ 'ਚ ਬੱਝਾ ਹੁੰਦਾ ਹੈ।
ਹੂੰ ਹੂੰ ਜੀ।
ਤੁਸੀਂ ਐ ਲਾ ਵੱਡੇ ਆਪਣੀ ਮਰਜ਼ੀ ਨਾਲ ਨਹੀਂ ਦੇ ਸਕਦੇ।
ਹੂੰ
ਕਿਉਂ? ਕਿਉਂਕਿ ਇਹ ਪੈਸਾ ਜਿਹੜਾ ਹੁੰਦਾ ਹੈ ਐਸ ਡੀ ਆਰ ਐਫ ਦੇ ਤਹਿਤ ਜਾਂ ਕੁਦਰਤੀ ਵਿਪਤਾਵਾਂ ਨਾਲ ਨਜਿੱਠਣ ਵਾਸਤੇ, ਇੱਕ ਐ ਬਿਲਕੁਲ ਜਿੱਦਾਂ ਕੋਈ ਵੀ ਪੈਸਾ ਹੁੰਦਾ ਸੈਂਕਸ਼ਨ ਹੁੰਦਾ, ਤਾਂ ਉਹ ਰੂਲ ਦੇ ਮੁਤਾਬਕ ਹੀ ਲੱਗਦਾ ਹੈ।
ਹੂੰ
ਕਿਤੇ ਬਿਡ ਹੁੰਦੀ ਹੈ, ਟੈਂਡਰ ਹੁੰਦਾ, ਜਾਂਦਾ, ਐਨ ਓ ਸੀ ਮਿਲਦੀ ਹੈ, ਪੇਮੈਂਟ ਹੁੰਦੀ ਹੈ, ਸਭ ਕੁਝ ਹੁੰਦਾ ਨਾ, ਯੂਟੀਲਾਈਜੇਸ਼ਨ ਸਰਟੀਫਿਕੇਟ ਜਿਹੜਾ ਉਹ ਜਮ੍ਹਾਂ, ਮਤਲਬ ਕਿ ਇੱਕ ਪ੍ਰੋਸੈਸ ਹੁੰਦਾ ਹੈ ਨਾ ਸਾਰਾ ਇਸ ਚੀਜ਼ ਦਾ।
ਜੀ। ਹੂੰ ਹਾਂ ਬਿਲਕੁਲ। ਹੂੰ ਜੀ।
ਤਾਂ ਇਸ ਕਰਕੇ ਹੁਣ ਪੰਜਾਬ ਸਰਕਾਰ ਦਾ ਬਹੁਤ ਤਗੜਾ ਯਤਨ ਇਹੋ ਆ ਕਿ ਅਸੀਂ ਮੁਆਵਜ਼ਾ ਵਧਾ ਲਈਏ, ਪਰ ਮੈਨੂੰ ਲੱਗਦਾ ਨਹੀਂ ਹੈ, ਕਿਉਂਕਿ ਜੇ ਕੋਈ ਇਹਨਾਂ ਦੇ ਮਾਈਂਡ ਦੇ ਵਿੱਚ ਇਹੋ ਜਿਹੀ ਗੱਲ ਹੁੰਦੀ ਤਾਂ ਸ਼ਿਵਰਾਜ ਸਿੰਘ ਚੌਹਾਨ ਜਿਹੜੇ ਕਿ ਭਰੋਸਾ ਤਾਂ ਦੇ ਕੇ ਗਏ ਨੇ ਕਿ ਅਸੀਂ ਪੰਜਾਬ ਦੇ ਨਾਲ ਆ, ਐ ਤੇ ਜਦੋਂ ਬੰਦੇ ਦਾ ਕੋਈ ਕਮਾਊ ਜੀ ਚਲਾ ਜਾਂਦਾ ਤੇ ਬੜੇ ਆ ਕੇ ਕਹਿ ਦਿੰਦੇ ਨੇ ਕਿ ਅਸੀਂ ਤੇਰੇ ਨਾਲ ਆ ਭਰਾ, ਤੇਰੀ ਗੱਲ ਹੀ ਕੋਈ ਨਹੀਂ, ਮੁੜ ਕੇ ਉਸ ਘਰ ਦੀ ਕੋਈ ਸਾਰ ਨਹੀਂ ਲੈਂਦਾ ਕਿ ਲੂਣ ਤੇਲ ਹੈਗਾ ਕਿ ਨਹੀਂ, ਲੂਣ ਮਿਰਚ ਹੈਗੀ ਆ ਕਿ ਨਹੀਂ।
ਹੂੰ ਹੂੰ ਜੀ। ਹੂੰ।
ਉਦੋਂ ਤੇ ਸੱਤਰ ਤੇ ਬੈਠੇ ਤੇ ਸਾਰੇ ਹੀ ਕਹਿ ਦਿੰਦੇ ਆ, ਕੋਈ ਨਹੀਂ ਕੋਈ ਨਹੀਂ, ਅਸੀਂ ਹੈਗੇ ਆ, ਪਰਵਾਹ ਨਾ ਕਰੀਂ।
ਜੀ।
ਬੰਦੇ ਨੂੰ ਰੋਂਦੇ ਨੂੰ ਚੁੱਪ ਕਰਾਉਣ ਲਈ ਤੇ ਦਲਾਸੇ ਦੇਣ ਵਾਲੇ ਛੱਤੀ ਹੁੰਦੇ ਆ, ਬੌੜਦਾ ਨਹੀਂ ਨਾ ਕੋਈ।
ਜੀ।
ਹੁਣ ਉਹ ਸਾਨੂੰ ਦਲਾਸੇ ਦੇਣ ਵਾਲੇ ਤੇ ਸਾਰੇ ਹੀ ਆ।
ਹੂੰ ਹੂੰ।
ਕੇਜਰੀਵਾਲ ਸਾਹਿਬ ਵੀ ਕਹੀ ਜਾਂਦੇ ਸਾਰਾ ਕੁਝ ਕਰਾਂਗੇ ਕਰਾਂਗੇ, ਮਾਨ ਸਾਹਿਬ ਵੀ ਕਹੀ ਜਾਂਦੇ ਆ, ਸ਼ਿਵਰਾਜ ਸਿੰਘ ਚੌਹਾਨ ਵੀ ਕਹੀ ਜਾਂਦੇ ਆ।
ਜੀ।
ਜਦੋਂ ਕੋਈ ਪੂਣੀ ਕੱਤੋਗੇ ਤੇ ਫੇਰ ਹੀ ਪਤਾ ਲੱਗਣਾ ਨਾ ਗੁਰੂ।
ਬਿਲਕੁਲ।
ਤਾਂ ਇਸ ਵੇਲੇ ਤੇ ਆਪਾਂ ਕਹਿ ਸਕਦੇ ਹਾਂ ਕਿ ਰਾਜਸੀ ਟੂਰਿਜ਼ਮ ਜ਼ੋਰ ਤੇ ਹੈ।
ਹੂੰ।
ਹਾਂ, ਪੰਜਾਬ ਦੇ ਕੁਝ ਲੀਡਰ ਜਿਹੜੇ ਆ, ਖੁੱਡੀਆਂ ਸਾਹਿਬ, ਧਾਲੀਵਾਲ ਸਾਹਿਬ, ਉਹ ਮਿਲੇ ਨੇ। ਮੰਗ ਜਿਹੜੀ ਹੈ ਉਹ ਰੱਖਣ ਦਾ ਯਤਨ ਹੈ ਕਿ ਮੰਗ ਵੱਡੀ ਰੱਖੀ ਜਾਵੇ, ਮੰਗ ਪੂਰੀ ਹੋਵੇਗੀ ਤਦੇ ਗੱਲ ਬਣਨੀ ਹੈ ਨਾ।
ਜੀ, ਪਰ ਚਲੋ ਮੰਗ ਰੱਖਣ ਦੀ ਕੋਸ਼ਿਸ਼ ਤੇ ਕਰ ਰਹੇ ਨੇ, ਹੋ ਸਕਦਾ ਥੋੜ੍ਹਾ ਬਹੁਤ ਕੁਛ ਅਸਰ ਵੀ ਹੋਵੇ। ਰਾਣਾ ਜੀ, ਬਹੁਤ ਬਹੁਤ ਸ਼ੁਕਰੀਆ। ਕਹਿੰਦੇ ਕਿ ਲੌਂਗ ਟਰਮ ਵਾਂਗੂ ਗ੍ਰਾਫ ਉੱਪਰ ਜਾ ਰਿਹਾ iWorld TV ਦਾ। ਭਾਜੀ, ਇਹ ਤੁਹਾਡੇ ਸਾਰਿਆਂ ਕਰਕੇ ਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਖੁਸ਼ ਢਿੱਲੋਂ ਜੀ, ਮਿਹਰਬਾਨੀ ਤੁਹਾਡੀ ਜੀ ਨਾਲ ਜੁੜਨ ਵਾਸਤੇ, ਸ਼ੁਕਰੀਆ, ਮਿਹਰਬਾਨੀ ਸਾਰੇ ਦੋਸਤਾਂ ਦੀ। ਸੈਣੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਕੰਟਰੀਬਿਊਸ਼ਨ ਲਈ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। How can we help from Australia for Punjab, Davinder ji ਪੁੱਛ ਰਹੇ ਨੇ। ਮਲੂਕ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਖਿਆਲ ਖੈਰ ਅੱਛੇ ਨੇ ਦਿਲ ਬਹਿਲਾਉਣ ਵਾਸਤੇ ਵੀ, ਤੇ ਚਲੋ ਖਿਆਲਾਂ ਨਾਲ ਹੀ ਸਭ ਕੁਝ ਚੱਲਦਾ ਹੈ। ਹਲਕਾ ਦੀਨਾ ਨਗਰ ਦਾ ਦਰਾਂਗਲਾ ਬਲਾਕ ਬਿਲਕੁਲ ਤਬਾਹ ਹੋ ਗਿਆ, ਡਾਕਟਰ ਦਲਵੀਰ ਜੋਗਰ ਜੀ ਕਹਿ ਰਹੇ ਨੇ। ਹਾਂਜੀ, ਕਾਫੀ ਜਗ੍ਹਾ ਤੇ ਪ੍ਰੋਬਲਮ ਹੈਗੀ ਆ, ਇਹ ਸਮੱਸਿਆ ਹੈ, ਤੇ ਅਜੇ ਆਪਾਂ ਲੜ ਵੀ ਰਹੇ ਹਾਂ ਤੇ ਹੌਲੀ ਹੌਲੀ ਨਿਕਲ ਵੀ ਜਾਵਾਂਗੇ ਮਿੰਟੂ ਜੀ, ਇਹ ਆਸ ਉਮੀਦ ਆਪਾਂ ਹਮੇਸ਼ਾ ਲਾ ਕੇ ਚੱਲਦੇ ਹਾਂ। ਇੱਕ ਮਿੱਤਰ ਕਹਿ ਰਹੇ ਨੇ, ਜਟਵੈਰ ਸਾਹਿਬ ਕਹਿੰਦੇ ਡਰਾਮੇ ਹੀ ਕਰਨ ਆਉਂਦੇ ਲੀਡਰ, ਪਰ ਬਹੁਤ ਕੁਝ ਚੰਗਾ ਵੀ ਹੋ ਰਿਹਾ, ਪੋਜ਼ਿਟਿਵ ਵੀ ਥੋੜ੍ਹਾ ਜਿਹਾ ਹੋ ਕੇ ਚੱਲਦੇ ਹਾਂ।